ਫਗਵਾੜਾ ਸ਼ਹਿਰ ਵਿੱਚ ਇੱਕ ਵਿਅਕਤੀ ਵੱਲੋਂ ਬਹੁਤ ਸਾਰੇ ਭੋਲੇ ਭਾਲੇ ਲੋਕਾਂ ਨਾਲ ਕਰੋੜਾਂ ਰੁਪਏ ਦੀ ਠੱਗੀ ਮਾਰ ਕੇ ਫਰਾਰ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਦੌਰਾਨ ਜਿੱਥੇ ਪੀੜਤ ਲੋਕਾਂ ਨੇ ਫਗਵਾੜਾ ਪੁਲਿਸ ਨੂੰ ਸ਼ਿਕਾਇਤ ਦਿੰਦਿਆਂ ਦੋਸ਼ੀ ਖਿਲਾਫ ਕਾਰਵਾਈ ਦੀ ਮੰਗ ਕੀਤੀ, ਉੱਥੇ ਹੀ ਥਾਣਾ ਸਿਟੀ ਦੇ ਐਸਐਚਓ ਮੈਡਮ ਊਸ਼ਾ ਰਾਣੀ ਨੇ ਪੀੜਤ ਲੋਕਾਂ ਨੂੰ ਇਨਸਾਫ ਦਿਵਾਉਣ ਦਾ ਭਰੋਸਾ ਦਿੱਤਾ।
ਜਸਪ੍ਰੀਤ ਕੌਰ, ਪਾਪਾ ਰਣਜੀਤ ਸਿੰਘ, ਉਹਨਾਂ ਦੇ ਪੈਸੇ ਸੀਗੇ ਚਾਰ ਲੱਖ। ਡੈਡੀ ਮੇਰੇ ਬਾਹਰ ਆ ਜੀ, ਉੱਦਾਂ ਦੁਬਈ 'ਚ ਆ।
ਹਾਂਜੀ, ਕਿੰਨੀ ਅਮਾਊਂਟ ਹੈ ਤੁਹਾਡੀ?
ਸਾਡੀ ਚਾਰ ਲੱਖ ਦੀ ਹੱਥੀ ਦਿੱਤੀ ਆ ਜੀ।
ਨਹੀਂ, ਬਾਕੀ ਤੁਹਾਨੂੰ
ਬਾਕੀ ਕਮੇਟੀ ਤਿੰਨ ਲੱਖ ਦੀ, ਸੱਤ ਲੱਖ ਟੋਟਲ ਬਣਦਾ।
ਟੋਟਲ ਸੱਤ ਲੱਖ ਰੁਪਏ। ਤੇ ਤੁਸੀਂ ਤੁਸੀਂ ਕੋਈ ਲੈਣ ਦੀ ਕੋਸ਼ਿਸ਼ ਨਹੀਂ ਕੀਤੀ?
ਹਾਂਜੀ, ਕਮੇਟੀ ਵੀ ਤਾਰਦੇ ਰਹੇ ਆ। ਅਸੀਂ ਉਹਨੂੰ ਪਿਛਲੇ ਮਹੀਨੇ ਕਿਹਾ ਸੀ, ਸਾਨੂੰ ਉਹਨੇ ਇਸ ਮਹੀਨੇ ਦਾ ਪਹਿਲਾਂ ਦੋ ਤਰੀਕ ਦਾ ਟਾਈਮ ਦਿੱਤਾ ਸੀ, ਮੁੜ ਕੇ ਅੱਜ ਦਾ ਟਾਈਮ ਦਿੱਤਾ ਸੀ ਸ਼ਾਮ ਸਾਢੇ ਅੱਠ ਵਜੇ ਦਾ।
ਜਿਹੜਾ ਤੁਸੀਂ ਸੱਤ ਲੱਖ ਰੁਪਏ ਦਿੱਤਾ, ਕਿੰਨੀ ਦੇਰ 'ਚ ਦਿੱਤਾ ਤੁਸੀਂ ਉਹਨਾਂ ਨੂੰ?
ਇਹਨੂੰ ਸਾਲ ਹੋ ਗਿਆ।
ਸਾਲ ਹੋ ਗਿਆ ਤੁਹਾਨੂੰ।
ਹਾਂਜੀ।
ਅਤੇ ਅਮਾਊਂਟ ਅਮਾਊਂਟ ਕਿੰਨੀ ਲੈਣੀ ਸੀ ਤੁਸੀਂ ਇਹਨਾਂ ਕੋਲ?
ਸੱਤ ਲੱਖ ਟੋਟਲ ਲੈਣੇ ਜੀ, ਤਿੰਨ ਲੱਖ ਦੀ ਕਮੇਟੀ ਸੀ, ਹਰ ਮਹੀਨੇ ਕਿਸ਼ਤ ਜਾਂਦੀ ਸੀ ਉਹਦੀ।
ਹਰ ਮਹੀਨੇ ਕਿਸ਼ਤ ਕਿੰਨੀ ਜਾਂਦੀ ਸੀ ਜੀ?
ਘੱਟੋ ਘੱਟ ਵੀਹ ਕੁ ਹਜ਼ਾਰ ਤਾਂ ਜਾਂਦੀ ਸੀ।
ਵੀਹ ਹਜ਼ਾਰ ਰੁਪਇਆ ਮਹੀਨੇ ਦਾ।
ਹਾਂਜੀ, ਉਹ ਦਸ ਪੰਦਰਾਂ ਮੈਂਬਰਾਂ ਦੀ ਸੀਗੀ ਉਹ ਵੀ।
ਅਤੇ ਤੁਸੀਂ ਕਿੱਥੇ ਦੇ ਰਹਿਣ ਵਾਲੇ ਆ ਆਪਾਂ?
ਇਹ ਭਗਤਪੁਰਾ ਦੇ।
ਹਾਂਜੀ।
ਉਹ ਉਹ ਹੈਪੀ ਭਾਈ ਹੁਣੀ ਨਾ ਅੱਜ ਪੈਸੇ ਚੈੱਕ ਦਿੱਤਾ ਸੀਗਾ, ਉਹ ਤੋਂ ਪੈਸੇ ਅਸੀਂ ਲੈਣੇ ਬਾਰਾਂ ਲੱਖ ਰੁਪਏ ਦੀ। ਉਹਨੇ ਬਿਆ ਸਾਡੇ ਕੋਲ ਪੈਸੇ ਲਏ ਕੈਸ਼, ਸਾਨੂੰ ਸਾਰਾ ਸਟਾਂਪ ਸਟੂੰਪ ਵੀ ਦਿੱਤਾ, ਸਾਰਾ ਚੈੱਕ ਵਗੈਰਾ ਦਿੱਤੇ ਹੋਏ ਉਹਨੇ। ਤੇ ਉਹਨੇ ਅੱਜ ਤਾਂ ਉਹਦੇ ਲੈਣੇ, ਪਹਿਲਾਂ ਅਸੀਂ ਪੈ- ਮਹੀਨਾ ਕੁ ਪਹਿਲਾਂ ਉਹਦੇ ਘਰ ਗਏ ਸੀ। ਉਹਨੇ ਅੱਜ ਦਾ ਵਾਅਦਾ ਕੀਤਾ ਸੀ ਕਿ ਅੱਜ ਤੁਹਾਨੂੰ ਮੈਂ ਅੱਧੇ ਪੈਸੇ ਦਊਂਗਾ। ਉਹਦੇ ਵਿੱਚੋਂ ਚੈੱਕ ਉਹਨੇ ਦੇ ਦਿੱਤਾ ਸੀਗਾ। ਅੱਜ ਮੈਂ ਸਵੇਰੇ ਉਹਨੂੰ ਫੋਨ ਕੀਤਾ, ਕਹਿੰਦਾ ਭਾਜੀ ਤੁਸੀਂ ਬਾਰਾਂ ਵਜੇ ਤੋਂ ਬਾਅਦ ਚੈੱਕ ਲਾਈਓ, ਮੇਰੇ ਅਕਾਊਂਟ 'ਚ ਪੈਸੇ ਨਹੀਂ ਆਏ, ਤੁਹਾਡਾ ਚੈੱਕ ਬਾਉਂਸ ਹੋ ਜਾਣਾ। ਉਹ ਤੋਂ ਬਾਅਦ ਸਾਨੂੰ ਬਾਅਦ 'ਚੋਂ ਫੋਨ ਆਇਆ, ਉਹ ਤਾਂ ਕਹਿੰਦੇ ਦੌੜ ਗਏ ਜੀ ਇੱਥੋਂ, ਫਗਵਾੜਾ ਛੱਡ ਗਏ।
ਕੋਈ ਪਤਾ ਨਹੀਂ ਲੱਗਾ ਕਿੱਥੇ ਗਿਆ?
ਪਤਾ ਨਹੀਂ ਲੱਗਾ ਜੀ, ਉਹਦੇ ਘਰ ਗਏ, ਉਹਦਾ ਲੋਕ ਲੱਗਾ, ਸਾਰੇ ਬੰਦੇ ਆਏ ਲੈਣ, ਸਾਰਿਆਂ ਨੂੰ ਚੈੱਕ ਦੇ ਗਿਆ ਸੀ।
ਚੈੱਕ ਸਾਰਿਆਂ ਨੂੰ ਬੌ ਮਤਲਬ ਕਿ ਬਾਊਂਡ ਨਿਕਲਿਆ,
ਬੌਂਡ, ਹਾਂਜੀ, ਬੌਂਡ ਹੋ ਗਿਆ। ਹਾਂਜੀ ਹਾਂਜੀ ਹਾਈ ਅਕਾਊਂਟ 'ਚ ਪੈਸੇ ਨਹੀਂ ਸੀਗੇ ਜੀ, ਬੌਂਡ ਹੋ ਗਿਆ ਚੈੱਕ ਜੀ।
ਬਾਊਂਸ ਹੋ ਗਿਆ ਜੀ। ਹਾਂਜੀ।
ਹਾਂਜੀ,
ਅਤੇ ਅੱਜ ਹੁਣ ਤੁਸੀਂ ਐਸ ਪੀ ਦਫ਼ਤਰ ਆਏ, ਕੋਈ ਕੀ ਮੰਗ ਰੱਖਦੇ ਆ?
ਉਹੀ ਇਨਸਾਫ ਕਰਦਾ ਸੀ ਅਸੀਂ। ਮੈਂ ਤਾਂ ਆਪ ਹੀ ਬੈਂਕ ਤੋਂ ਪੈਸੇ ਲੈ ਕੇ ਦਿੱਤੇ ਹੋਏ ਜੀ ਉਹਨੂੰ।
ਹਾਂਜੀ।
ਸਾਰੇ ਅਸੀਂ ਆਪਣੇ ਘਰ ਦਾ ਗਹਿਣੇ, ਸਾਰਾ ਗਹਿਣੇ ਕੁੱਟੇ ਸਾਰੇ ਅਸੀਂ ਰੱਖੇ ਹੋਏ, ਬੈਂਕ 'ਚ ਰੱਖੇ ਹੋਏ, ਵਿਆਜੂ ਨੂੰ ਪੈਸੇ ਦਿੱਤੇ ਹੋਏ ਲੈ ਕੇ।
ਅਤੇ ਤੁਹਾਡੀ ਅਮਾਊਂਟ ਕਿੰਨੀ ਸੀ ਟੋਟਲ?
ਬਾਰਾਂ ਲੱਖ ਰੁਪਈਆ ਦੇ।
ਬਾਰਾਂ ਲੱਖ ਰੁਪਇਆ। ਅਤੇ ਕਿੰਨੀ ਦੇਰ ਬਾਰਾਂ ਲੱਖ ਦੇ ਚੁੱਕੇ ਆ?
ਨਹੀਂ, ਹਾਂਜੀ, ਨਹੀਂ ਦੋਨੋਂ ਦਿੱਤਾ ਹੀ ਨਹੀਂ, ਲੱਖ ਡੇਢ ਲੱਖ ਰੁਪਈਆ ਆਇਆ ਜੀ ਬਸ ਸਾਰਾ।
ਅਤੇ ਕੋਈ ਮਤਲਬ ਕਿ ਇਹਨਾਂ ਨੇ ਪੇਮੈਂਟ ਨਹੀਂ ਦਿੱਤੀ ਤੁਹਾਨੂੰ?
ਨਹੀਂ ਨਹੀਂ ਦਿੱਤੀ ਨਹੀਂ। ਉਹ ਚਾਰ ਮਹੀਨੇ ਹੋ ਗਏ ਸਾਨੂੰ ਤੰਗ, ਅੱਜ ਦੇ ਦੇਣੇ ਆਪਾਂ ਕੱਲ੍ਹ ਦੇਣੇ, ਕਦੀ ਪੰਜ ਹਜ਼ਾਰ ਦੇ ਦਿੰਦੇ, ਕਦੀ ਸੱਤ ਹਜ਼ਾਰ ਦੇ ਦਿੰਦਾ ਸੀ ਬਸ। ਉਹ ਤੋਂ ਬਾਅਦ ਪੇਮੈਂਟ ਨਹੀਂ।
ਅਤੇ ਕਿੰਨੇ ਕਿੰਨੇ ਵਿਅਕਤੀ ਟੋਟਲ ਆ ਤੁਸੀਂ ਜਿਹਨਾਂ ਦੇ ਪੈਸੇ ਲੈਣੇ?
ਆ ਤੁਹਾਡੇ ਸਾਹਮਣੇ ਖੜੇ ਹੀ ਆ ਸਾਰੇ, ਘੱਟੋ ਘੱਟ ਸੱਠ ਸੱਤਰ ਜਣੇ ਤਾਂ ਹੈਗੇ ਹੀ ਆ, ਸੱਠ ਸੱਤਰ ਜਣੇ ਤਾਂ ਇੱਥੇ ਹੀ ਆ ਜੀ, ਬਾਕੀ ਹੋਰ ਪਤਾ ਨਹੀਂ ਆਲੇ ਦੁਆਲੇ ਕਿੰਨੇ।
ਹਾਂਜੀ। ਟੋਟਲ।
ਮੇਰਾ ਤਾਂ ਰਘੂ ਆ ਭਾਜੀ।
ਹਾਂਜੀ ਰਘੂ ਭਾਜੀ, ਅੱਜ ਐਸ ਪੀ ਦਫ਼ਤਰ ਆਏ, ਕੀ ਮਾਮਲਾ ਕੀ ਹੈ ਸਰ?
ਭਾਜੀ, ਇਹਨਾਂ ਦੇ ਪੈਸੇ ਪੂਸੇ ਦੇਣੇ ਕਮੇਟੀਆਂ ਦੇ, ਉਹ ਪਤਾ ਨਹੀਂ ਲੱਗਾ ਕਿੱਧਰ ਨੂੰ ਚੱਲ ਗਏ।
ਕੌਣ ਚਲਾ ਗਿਆ?
ਹੈਪੀ ਭਾਜੀ, ਜਿਹੜੇ ਕਮੇਟੀਆਂ ਦਾ ਕੰਮ ਕਰਦੇ ਸੀ।
ਹੈਪੀ ਭਾਈ ਕਿਹੜੇ?
ਸੰਜੀਵ ਕੁਮਾਰ, ਬਾਬੇ ਕਦੀ ਗਊਸ਼ਾਲਾ ਰੋਡ ਤੇ ਕੰਮ ਕਰਦੇ ਆ।
ਕਿੱਥੇ ਦੇ ਰਹਿਣ ਵਾਲੇ ਆ? ਬਾਬੇ ਕਦੀ ਆ। ਤੁਸੀਂ ਤੁਸੀਂ ਉਹਨਾਂ ਤੁਸੀਂ ਉਹਨਾਂ ਕੋਲ ਕੰਮ ਕਰਦੇ ਆ?
ਮੈਂ ਉੱਥੇ ਦੁਕਾਨ ਤੇ ਕੰਮ ਕਰਦਾ।
ਅੱਛਾ ਜੀ, ਕਿੰਨੀ ਪੇਮੈਂਟ ਹੈ?
ਉਹ ਵੀ ਦੁਕਾਨ ਤੇ ਕੰਮ ਕਰਦੇ ਸੀ ਹੈਪੀ ਭਾਜੀ ਵੀ।
ਟੋਟਲ ਪੇਮੈਂਟ ਕਿੰਨੀ ਹੈ ਸਰ?
ਪੇਮੈਂਟ ਬਹੁਤ ਭਾਈ, ਦਸ ਆ, ਕਿਸੇ ਦਾ ਵੀਹ ਆ, ਕਿਸੇ ਦਾ ਤੀਹ ਆ।
ਟੋਟਲ ਦੱਸੋ ਕਿੰਨੀ?
ਇੱਦਾਂ ਭਾਜੀ ਮੈਨੂੰ ਵੀ ਨਹੀਂ ਪਤਾ ਹੈਗਾ।
ਤੁ ਤੁਸੀਂ ਤੁਸੀਂ ਕਰੋ ਮਤਲਬ ਕਿ ਆਪਣਾ ਤੁਸੀਂ ਕਲੈਕਸ਼ਨ ਕਰਨ ਜਾਂਦੇ ਸੀਗੇ ਇਹ ਸਾਰੀਆਂ ਦੁਕਾਨਾਂ ਤੋਂ?
ਮੈਂ ਭਾਜੀ ਕਲੈਕਸ਼ਨ ਸ਼ੁਰੂ ਕੀਤੀ ਸੀਗੀ ਆ ਮਹੀਨਾ ਕੁ ਪਹਿਲਾਂ ਹੀ, ਉਸ ਤੋਂ ਬਾਅਦ ਪਹਿਲਾਂ ਆਪ ਹੀ ਕਰਦੇ ਸੀ।
ਅੱਛਾ ਜੀ। ਮਾਮਲਾ ਕੀ ਇੱਕ ਜਿਹੜਾ ਦੁਕਾਨਦਾਰ ਆਏ ਤੁਹਾਡੇ ਕੋਲ ਅੱਜ?
ਅ, ਅੱਜ ਨਾ ਫਗਵਾੜਾ ਦੇ ਜਿਹੜੇ ਸਾਰੇ ਦੁਕਾਨਦਾਰ ਮੇਰੇ ਕੋਲ ਇਕੱਠੇ ਹੋ ਕੇ ਆਏ ਸੀਗੇ। ਇਹਨਾਂ ਨੇ ਇੱਕ ਕਮੇਟੀ ਜਿਹੜਾ ਪਾਉਂਦਾ ਇੱਕ ਬੰਦਾ, ਉਹਦਾ ਨਾਮ ਸੰਜੀਵ ਕੁਮਾਰ ਸ਼ਰਮਾ ਹੈ। ਉਹ ਇਹਨਾਂ ਸਾਰੇ ਦੁਕਾਨਦਾਰਾਂ ਤੋਂ ਕਮੇਟੀਆਂ ਇਕੱਠੀਆਂ ਕਰਦਾ ਸੀਗਾ ਤੇ ਉਸ ਤੋਂ ਬਾਅਦ ਉਹਨਾਂ ਨੂੰ ਪੈਸੇ ਵਾਪਸ ਵੀ ਦੇ ਦਿੰਦਾ ਸੀਗਾ। ਬਟ ਹੁਣ ਇਹਨਾਂ ਦੇ ਦੋ ਤਿੰਨ ਮਹੀਨੇ ਤੋਂ ਉਹਨਾਂ ਨੂੰ ਖਰਾਬ ਕਰ ਰਿਹਾ ਸੀਗਾ ਤੇ ਜਿਹਦੇ ਚਲਦੇ ਇਹ ਉਹ ਕੱਲ੍ਹ ਦਾ ਘਰ ਤੋਂ ਗਾਇਬ ਹੋ ਚੁੱਕਾ ਹੈ ਤੇ ਉਹਨਾਂ ਨੇ ਉਸਨੇ ਸੰਜੀਵ ਕੁਮਾਰ ਸ਼- ਸ਼ਰਮਾ ਨੇ ਇਹਨਾਂ ਦੇ ਕਾਫੀ ਜਿਹੜੇ ਪੈਸੇ ਦੇਣੇ ਆ। ਇਸ ਸੰਬੰਧ ਦੇ ਵਿੱਚ ਸਾਰੇ ਜਿਹੜੇ ਮੇਰੇ ਕੋਲ ਦੁਕਾਨਦਾਰ ਆਏ ਨੇ ਤੇ ਇਹਨਾਂ ਨੇ ਜਿਹੜੀ ਇੱਕ ਆਪਣੀ ਲਿਖਤੀ ਜਿਹੜੀ ਦਰਖਾਸਤ ਆ, ਉਹ ਵੀ ਸਾਡੇ ਮੂਵ ਕਰ ਦਿੱਤੀ ਹੈ ਤੇ ਅਸੀਂ ਉੱਤੇ ਅਗਲੀ ਕਾਰਵਾਈ ਕਰ ਰਹੇ ਹਾਂ। ਤੇ ਅਸੀਂ ਆਪਣੇ ਵੱਲੋਂ ਪੂਰਾ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਸਾਰੇ ਜਿਹੜੇ ਫਗਵਾੜਾ ਵਾਸੀਆਂ ਦੇ ਜਿਹੜੇ ਬਿਜ਼ਨਸਮੈਨ ਨੇ, ਜਿਨ੍ਹਾਂ ਨੇ ਆਪਣੀ ਮਿਹਨਤ ਕਰਕੇ ਉਹਦੇ ਵਿੱਚ ਪੈਸੇ ਲਗਾਏ ਨੇ, ਉਹ ਅਸੀਂ ਉਹਨਾਂ ਨੂੰ ਵਾਪਸ ਮੁੜਾਉਣ 'ਚ ਪੂਰੀ ਮਦਦ ਕਰਾਂਗੇ। ਜਿਹੜੀ ਸਾਨੂੰ ਦਰਖਾਸਤ ਰਿਸੀਵ ਹੋਈ ਹੈ, ਉਸ 'ਤੇ ਅਸੀਂ ਅਗਲੀ ਕਾਰਵਾਈ ਜਿਹੜੀ ਅਮਲ ਵਿੱਚ ਲੈ ਕੇ ਆ ਰਹੇ
ਮੈਡਮ, ਅਮਾਊਂਟ ਕਿੰਨੀ ਆ ਟੋਟਲ ਲਗਭਗ?
ਹਾਂ। ਇਹਨਾਂ ਦੇ ਦੱਸਣ ਮੁਤਾਬਕ ਤਾਂ ਉਹ ਕਰੋੜਾਂ ਦੇ ਵਿੱਚ ਹੈਗੀ ਹੈ ਤੇ ਬਟ ਉਹਨੂੰ ਅਸੀਂ ਵੈਰੀਫਾਈ ਕਰਾਂਗੇ।